Zain ਸਾਹਿਬ, ਪੜ੍ਹਨ ਨਾਲ ਧਿਆਨ ਤੁਹਾਡਾ ਕਿਵੇਂ ਚੱਲ ਗਿਆ? ਖੇਡਣਾ ਵੀ ਤੇ ਫਿਰ ਇੰਜੀਨੀਅਰਿੰਗ ਕਰਨੀ ਬੜੀ ਵੱਡੀ ਗੱਲ। ਮੈਨੂੰ ਪਤਾ ਪਿਛਲੇ ਮਹੀਨੇ ਤੁਹਾਨੂੰ ਸਰਟੀਫਿਕੇਟ ਮਿਲਿਆ, ਤੁਸੀਂ ਇੰਜੀਨੀਅਰਿੰਗ ਪਾਸ ਕਰਕੇ ਆਏ ਹੋ, ਰਿਜ਼ਲਟ ਆਏ ਆ।
ਜੀ ਭਾਜੀ।
ਅੱਛਾ, ਪੜ੍ਹਾਈ ਵੱਲ ਕਿਵੇਂ? ਫੈਮਿਲੀ ਚੋਂ ਕ- ਪੜ੍ਹਦੇ ਸੀ? ਉਹਨਾਂ ਨੇ ਕਦੇ ਕਿਹਾ ਨਹੀਂ ਵੀ ਖੇਡਣਾ ਨਹੀਂ, ਸੱਟ ਲੱਗ ਜੂ?
ਜੀ ਭਾਜੀ, ਭਾਜੀ ਮੈਂ ਮੇਰਾ ਬਹੁਤ ਹੀ ਪੜ੍ਹਿਆ ਲਿਖਿਆ ਬੈਕਗਰਾਉਂਡ ਸਾਰਾ, ਮੇਰੇ ਭੈਣਾਂ ਭਰਾ ਬਹੁਤ ਵਧੀਆ ਵਧੀਆ ਪੜ੍ਹੇ, ਬਹੁਤ ਵਧੀਆ ਪੋਸਟਾਂ ਤੇ। ਮੈਨੂੰ ਮੈਂ ਨਿੱਕਾ ਹੁੰਦਾ ਸੀ ਕਬੱਡੀ ਖੇਡਦਾ ਸੀ ਤੇ ਅੰਮੀ ਮੈਨੂੰ ਬਹੁਤ ਮਾਰਦੇ ਸੀ। ਅੰਮੀ ਅੱਬੂ ਨੇ ਕਬੱਡੀ ਨਹੀਂ ਖੇਡ ਪੁੱਤ, ਸੱਟ ਲੱਗ ਜੂਗੀ, ਇਹ ਹੋ ਜੂਗਾ, ਉਹ ਹੋ ਜੂ। ਮੈਂ ਭਾਜੀ ਚੋਰੀ 'ਚ ਕਬੱਡੀ ਖੇਡਦਾ ਰਿਹਾ। ਉਹ ਆਸਤਾ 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 ਮੈਂ ਅੱਬੂ ਨੂੰ ਇਹ ਗੱਲ ਆਖੀ, ਮੈਂ ਕਿਹਾ ਵੀ ਮੈਂ ਪੜ੍ਹਾਈ ਦੇ ਵਿੱਚ ਕੋਈ ਕਮੀ ਨਹੀਂ ਆਣ ਦਾਂਗਾ। ਅਗਰ ਮੈਂ ਫੇਲ ਹੋਵਾਂ ਜਾਂ ਮਾੜੇ ਨੰਬਰ ਲਵਾਂ, ਫਿਰ ਤੁਸੀਂ ਮੈਨੂੰ ਕਹਿਣਾ, ਤੇ ਜੇ ਮੈਂ ਡਿਗਰੀ ਆਪਣੀ ਪੂਰੀ ਕਰਾਂ, ਅਗਰ ਮੈਂ ਆਪਣੀ ਗੇਮ ਕਰ ਰਿਹਾ, ਫਿਰ ਤੁਸੀਂ ਮੈਨੂੰ ਡਿਸਟਰਬ ਨਹੀਂ ਕਰਨਾ। ਔਰ ਸ਼ੁਕਰ ਅੱਲਾ ਦਾ, ਅੱਬੂ ਨੇ ਵੀ ਬਹੁਤ ਸਪੋਰਟ ਕੀਤੀ। ਔਰ ਖਸੂਸੀ ਮੈਂ ਇੱਕ ਬੰਦੇ ਦਾ ਨਾਂ ਲੈਣਾ ਚਾਹੁੰਦਾ, ਸਰਦਾਰ ਖੁਰਮ ਡੋਗਰ, ਆਪਣਾ ਭਾਜੀ ਯਾਰ।
ਵਾਹ ਜੀ,
ਉਸ ਬੰਦੇ ਨੇ ਆਪਣੇ ਨਾਲ ਭਰਾਵਾਂ ਤੋਂ ਵੱਧ ਕੀਤਾ। ਮੈਂ ਕਹਿੰਦਾ ਉਂਝ ਸੱਕੇ ਭਰਾ ਨਹੀਂ ਕਰਦੇ ਭਾਜੀ ਅੱਜ ਦੇ ਦਿਨ ਤੱਕ। ਹੁਣ ਐਟ the support ਭਾਜੀ, ਮੈਂ ਕਹਿੰਦਾ ਵੀ ਉਹਨੇ ਮੈਨੂੰ ਕਿਹਾ ਵੀ ਯਾਰ, ਮੇਰੀ ਕੰਡ ਤੇ ਹੱਥ ਫੇਰ ਕੇ ਵੀ ਤੈਨੂੰ ਜੋ ਚਾਹੀਦਾ, ਜਿਵੇਂ ਚਾਹੀਦਾ, ਜਿੱਦਾਂ ਤੂੰ ਕਬੱਡੀ ਖੇਡ, ਮੈਨੂੰ ਕਬੱਡੀ ਖੇਡਣੀ ਚਾਹੀਦੀ। ਹਰ ਬੰਦਾ ਭਾਜੀ ਬਿਸਤੀ ਕਰਦਾ, ਆਪਣੇ ਬਿਸਤੀ ਕਰਦੇ ਮਾੜਾ ਖੇਡੀਏ, ਪਰ ਉਹ ਬੰਦੇ ਨੇ ਸਪੋਰਟ ਕੀਤੀ ਆਪਾਂ ਨੂੰ। ਮੈਂ ਉਹਦਾ ਬਹੁਤ ਸ਼ੁਕਰੀਆ ਅਦਾ ਕਰਨਾ ਤੇ ਉਹ ਭਰਾ ਮੇਰਾ, ਔਰ ਮੈਂ ਜਿਹੜਾ ਨਾ ਵੀ ਉਹ ਸਾਰੀ ਜ਼ਿੰਦਗੀ ਉਹਦਾ ਦੇਣ ਨਹੀਂ ਦੇ ਸਕਦਾ।
ਅੱਛਾ, ਪੜ੍ਹਨ ਨਾਲ ਇਸ ਕਰਕੇ ਕਿਉਂਕਿ ਫੈਮਿਲੀ ਪੜ੍ਹਦੀ ਸੀ?
ਜੀ ਜੀ ਭਾਜੀ, ਮੇਰੀ ਸਾਰੀ ਫੈਮਿਲੀ ਬੈਕਗ੍ਰਾਉਂਡ ਬਹੁਤ ਵਧੀਆ ਸੀ। ਫੈਮਿਲੀ ਵਾਲੇ ਮੇਰੇ ਸਾਰੇ ਪੜ੍ਹੇ ਲਿਖੇ, ਸਿਸਟਰਾਂ, ਭੈਣਾਂ, ਭਰਾ ਸਾਰੇ। ਐਜੂਕੇਸ਼ਨ ਸਾਡਾ ਅਲਹਮਦੁਲਿਲਾ ਲੈਵਲ ਬੜਾ ਵਧੀਆ ਹੈ ਤੇ ਇਸ ਤੋਂ ਫਿਰ ਐਜੂਕੇਸ਼ਨ ਦੇ ਵੱਲ ਸ਼ੁਰੂ ਤੋਂ ਧਿਆਨ ਸੀ। ਕਬੱਡੀ ਤੇ ਭਾਜੀ ਦੋ ਤਿੰਨ ਸਾਲਾਂ ਤੋਂ ਆਇਆ ਮੈਂ। ਕਬੱਡੀ ਦਾ ਪਤਾ, ਮੈਂ ਤਾਂ ਮੰਮੀ ਡੈਡੀ ਬੱਚਾ ਸੀ ਪੰਜਾਬੀ ਚ ਆਖਾਂ ਤੇ। ਹਾਂਜੀ ਭਾਜੀ।
ਬਹੁਤ ਵਧੀਆ, ਤੁਹਾਡੀ ਗੇਮ ਵੀ ਬਹੁਤ ਵਧੀਆ ਆ ਤੇ ਤੁਸੀਂ ਖੇਡ ਵੀ ਬਹੁਤ ਵਧੀਆ ਰਹੇ ਹੋ, ਚੰਗਾ ਲੱਗਦਾ, ਸੋਹਣਾ ਲੱਗਦਾ ਤੇ ਜੱਫੇ ਵੀ ਬਹੁਤ ਵਧੀਆ। ਇਸ ਟਾਈਮ ਜੇ ਅੱਜ ਦੀ ਗੱਲ ਕਰੀਏ, ਬਹੁਤ ਵਧੀਆ ਖੇਡੇ ਹੋ। ਪਹਿਲਾਂ ਵੀ ਟੋਰਾਂਟੋ ਬਹੁਤ ਸੋਹਣੇ ਮੈਚ ਲਾਏ ਆ।
ਜੀ ਭਾਜੀ।
ਅੱਛਾ, ਅ, ਜਿਹੜੇ ਤੁਹਾਨੂੰ ਪਿਆਰ ਕਰਦੇ ਨੇ।